ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, osmart channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ। ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਬਹੁਤ ਸੌਖਾ ਡਿਜ਼ਾਈਨ ਹੈ, ਚਾਰ ਸਲਾਈਆਂ ਦਾ ਡਿਜ਼ਾਈਨ ਆ ਤੇ ਬਹੁਤ ਹੀ ਆਸਾਨੀ ਦੇ ਨਾਲ ਬਣ ਜਾਂਦਾ ਹੈ। ਤੇ ਇਹਦੇ ਵਿੱਚ ਜਿਹੜੇ ਆਪਾਂ ਕੁੰਡੇ ਪਾਉਣੇ ਨੇ ਉਹ ਚੌਦਾਂ ਕੁੰਡਿਆਂ ਦਾ ਇਹ ਡਿਜ਼ਾਈਨ ਆ ਤੇ ਚੌਦਾਂ ਚੌਦਾਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਸੱਤ ਕੁੰਡੇ ਵਾਧੂ ਪਾਉਣੇ ਨੇ। ਪੰਜ ਕੁੰਡੇ ਪਾਉਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਪਾਉਣੇ ਨੇ ਐਡਜਸਟ ਵਾਸਤੇ। ਸੱਤ ਕੁੰਡੇ ਆਪਾਂ ਵਾਧੂ ਪਾ ਲੈਣੇ ਇਸ ਤਰ੍ਹਾਂ ਚੌਦਾਂ ਚੌਦਾਂ ਦੇ ਹਿਸਾਬ ਨਾਲ ਕੁੰਡੇ ਪਾ ਕੇ। ਇੱਥੇ ਮੈਂ ਤੁਹਾਨੂੰ ਇੱਕ ਡਿਜ਼ਾਈਨ ਬਣਾ ਕੇ ਦਿਖਾਵਾਂਗੀ ਤੇ ਮੈਂ ਚੌਦਾਂ ਕੁੰਡੇ ਪਾ ਕੇ ਨਾਲ ਪੰਜ ਕੁੰਡੇ ਵਾਧੂ ਪਾਏ ਹੋਏ ਨੇ ਡਿਜ਼ਾਈਨ ਨੂੰ ਇਕੁਅਲ ਕਰਨ ਵਾਸਤੇ, ਕਿ ਜਿਵੇਂ ਇੱਧਰ ਉਲਟੇ ਕੁੰਡੇ ਆਉਣਗੇ ਤੇ ਇੱਧਰ ਵੀ ਉਲਟੇ ਕੁੰਡੇ ਆਉਣਗੇ ਤੇ ਡਿਜ਼ਾਈਨ ਜਿਹੜਾ ਉਹ ਸੋਹਣਾ ਲੱਗੇਗਾ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਚਾਰ ਸਲਾਈਆਂ ਦਾ ਡਿਜ਼ਾਈਨ ਆ ਤੇ ਉਲਟੇ ਤੇ ਸਿੱਧੇ ਦੋਨੋਂ ਪਾਸਿਆਂ ਤੋਂ ਡਿਜ਼ਾਈਨ ਜਿਹੜਾ ਧਿਆਨ ਨਾਲ ਵੇਖਣਾ ਪਏਗਾ। ਡਿਜ਼ਾਈਨ ਵੈਸੇ ਬਹੁਤ ਹੀ ਸੌਖਾ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ। ਤੇ ਸਿੱਧੇ ਪਾਸਿਓਂ ਡਿਜ਼ਾਈਨ ਸ਼ੁਰੂ ਹੋਏਗਾ। ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਪਹਿਲਾ ਕੁੰਡਾ ਆਪਾਂ ਉਤਾਰ ਲਿਆ। ਹੁਣ ਪੰਜ ਕੁੰਡੇ ਸਿੱਧੇ ਬਣਾਉਣੇ ਆ, ਇੱਕ, ਦੋ, ਤਿੰਨ, ਚਾਰ, ਪੰਜ। ਧਿਆਨ ਨਾਲ ਤੁਸੀਂ ਸਾਰਾ ਡਿਜ਼ਾਈਨ ਵੇਖਣਾ। ਪੰਜ ਕੁੰਡੇ ਸਿੱਧੇ ਬਣਾ ਲਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਤੇ ਕਰਕੇ ਹੁਣ ਇੱਕ ਕੁੰਡਾ ਜਿਹੜਾ ਇਹਦੇ ਕੋਲੋਂ ਇਸ ਤਰ੍ਹਾਂ ਕਰਕੇ ਆਪਾਂ ਇੱਕ ਐਕਸਟਰਾ ਕੁੰਡਾ ਲੈ ਲੈਣਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਵਾ ਤੇ ਇਸ ਕੁੰਡੇ ਨੂੰ ਆਪਾਂ ਸਿੱਧਾ ਬੁਣ ਦੇਣਾ। ਇਹ ਸਾਡੇ ਇੱਕ ਤੋਂ ਤਿੰਨ ਕੁੰਡੇ ਹੋ ਗਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਧਾਗਾ ਪਿੱਛੇ ਕਰਕੇ ਫਿਰ ਇਹ ਇੱਕ ਕੁੰਡੇ ਦੇ ਕੋਲੋਂ ਆਪਾਂ ਕੁੰਡਾ ਲੈਣਾ, ਇਸ ਤਰ੍ਹਾਂ ਕਰਕੇ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਤੇ ਇਹ ਵਾਲੇ ਕੁੰਡੇ ਨੂੰ ਸਿੱਧਾ ਬਣਾ ਦੇਣਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਹੁਣ ਇੱਥੋਂ ਲੈ ਕੇ ਇੱਥੋਂ ਤੱਕ ਸਾਡਾ ਚੌਦਾਂ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਵੇਖੋ, ਦੋ, ਚਾਰ, ਛੇ ਤੇ ਇੱਕ ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਤੇ ਚੌਦਾਂ। ਹੁਣ ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ, ਜਿਵੇਂ ਆਪਾਂ ਪੰਜ ਕੁੰਡੇ ਇੱਧਰ ਸਿੱਧੇ ਬਣਾਏ ਸੀ। ਇੱਕ, ਦੋ, ਤਿੰਨ, ਚਾਰ, ਇੱਕ ਕੁੰਡਾ ਸਾਡੇ ਕੋਲੋਂ ਘੱਟ ਆ। ਇਸ ਤਰ੍ਹਾਂ ਪੰਜ ਕੁੰਡੇ ਬਣਾ ਕੇ ਤੇ ਲਾਸਟ ਵਾਲਾ ਕੁੰਡਾ ਇੱਥੋਂ ਆਪਾਂ ਇੱਕ ਵਧਾ ਲਾਂਗੇ, ਸਾਡਾ ਕੁੰਡੇ ਜਿਹੜੇ ਪੂਰੇ ਆ ਜਾਣਗੇ।
ਹੁਣ ਉਲਟੀ ਸਾਈਡ ਤੇ ਵੇਖੋ ਕਿਵੇਂ ਕਰਨਾ ਆ। ਪਹਿਲਾ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ। ਹੁਣ ਪੰਜ ਕੁੰਡੇ ਆਪਾਂ ਸਿੱਧੇ ਬਣਾਉਣੇ ਪਹਿਲਾਂ, ਜਿਹੜੇ ਆਪਾਂ ਉਧਰੋਂ ਸਿੱਧੇ ਬਣਾਏ ਇੱਧਰੋਂ ਵੀ ਸਿੱਧੇ ਬਣਨਗੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਇਹ ਵਾਲੇ ਪੰਜ ਕੁੰਡੇ ਆਪਾਂ ਸਿੱਧੇ ਬਣਾ ਲਏ ਜਿਹੜੇ ਇੱਧਰੋਂ ਸਿੱਧੇ ਬਣਾਏ ਸੀ। ਹੁਣ ਇੱਧਰੋਂ ਆਪਾਂ ਦੋ ਕੁੰਡੇ ਉਲਟੇ ਬਣਾਏ ਸੀ, ਇਹਨਾਂ ਨੂੰ ਵੀ ਆਪਾਂ ਸਿੱਧੇ ਹੀ ਬਣਾ ਲੈਣਾ। ਇੱਕ ਤੇ ਦੋ, ਦੋ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ ਆ। ਜਿਹੜੇ ਇੱਕ ਤੋਂ ਤਿੰਨ ਕੁੰਡੇ ਕੀਤੇ ਸੀ ਇਹਨਾਂ ਨੂੰ ਆਪਾਂ ਉਲਟੇ ਬਣਾਉਣਾ। ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ। ਇੱਥੇ ਹੁਣ ਸਾਡੇ ਕੋਲ ਤਿੰਨ ਕੁੰਡੇ ਉਲਟੇ ਸੀ, ਇੱਧਰੋਂ ਆਪਾਂ ਸਿੱਧੇ ਬਣਾਉਣੇ ਆ। ਇੱਕ, ਦੋ, ਤਿੰਨ, ਤਿੰਨ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ ਜਿਹੜੇ ਆਪਾਂ ਇੱਕ ਤੋਂ ਤਿੰਨ ਕੀਤੇ ਸੀ। ਹੁਣ ਧਾਗਾ ਬੈਕ ਸਾਈਡ ਤੇ ਕਰਕੇ ਅੱਗੇ ਜਿਹੜੇ ਸਾਡੇ ਕੋਲ ਸੱਤ ਕੁੰਡੇ ਆਪਾਂ ਸੱਤਾਂ ਨੂੰ ਹੀ ਸਿੱਧੇ ਬਣਾ ਲੈਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਧਾਗਾ ਆਪਣੀ ਵਾਲੀ ਸਾਈਡ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਦੋ ਸਲਾਈਆਂ ਬਣ ਗਈਆਂ। ਹੁਣ ਤੀਸਰੀ ਸਿਲਾਈ ਵੀ ਤੁਸੀਂ ਧਿਆਨ ਨਾਲ ਦੇਖਿਓ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਪੰਜ ਕੁੰਡੇ ਹੁਣ ਸਿੱਧੇ ਬਣਾਉਣੇ ਆ। ਇਹ ਪੰਜ ਕੁੰਡੇ ਹਰ ਵਾਰ ਸਿੱਧੇ ਬਣਨੇ, ਸਿੱਧੇ ਪਾਸਿਓਂ ਵੀ ਤੇ ਉਲਟੇ ਪਾਸਿਓਂ ਵੀ। ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਜਿਹੜੇ ਹਰ ਵਾਰ ਸਿੱਧੇ ਹੀ ਬਣਨੇ ਆ, ਇੱਧਰੋਂ ਵੀ ਸਿੱਧੇ ਉੱਧਰੋਂ ਵੀ ਸਿੱਧੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਧਾਗਾ ਹੁਣ ਬੈਕ ਸਾਈਡ ਤੇ ਕਰਾਂਗੇ। ਹੁਣ ਆ ਇੱਕ ਉਲਟਾ ਕੁੰਡਾ ਆ ਤੇ ਇੱਕ ਹੈ ਸਿੱਧਾ ਕੁੰਡਾ, ਦੋਨਾਂ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਇਕੱਠੇ ਬੁਣ ਕੇ ਦੋ ਤੋਂ ਇੱਕ ਕਰ ਦੇਣਾ। ਹੁਣ ਇੱਕ ਕੁੰਡਾ ਸਿੱਧਾ। ਹੁਣ ਇਹ ਵਾਲੇ ਕੁੰਡੇ ਦਾ ਆਪਾਂ ਮੂੰਹ ਘੁਮਾ ਕੇ ਇੱਧਰ ਨੂੰ ਕਰ ਲੈਣਾ ਤੇ ਇਹਦੇ ਨਾਲ ਇੱਕ ਉਲਟਾ ਕੁੰਡਾ ਲੈ ਕੇ ਬੈਕ ਲੂਪ ਦੇ ਨਾਲ ਦੋ ਤੋਂ ਆਪਾਂ ਇੱਕ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ, ਫਿਰ ਇੱਕ ਕੁੰਡਾ ਸਿੱਧਾ। ਹੁਣ ਆਹ ਕੁੰਡੇ ਦਾ ਮੂੰਹ ਘੁਮਾ ਲਾਂਗੇ ਤੇ ਆਹ ਕੁੰਡੇ ਦਾ ਵੀ ਮੂੰਹ ਘੁਮਾ ਲਾਂਗੇ ਤੇ ਦੋਨਾਂ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦਾਂਗੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਲਾਸਟ ਵਾਲਾ ਕੁੰਡਾ ਵੀ ਸਿੱਧਾ ਹੀ ਬਣਾ ਲਾਂਗੇ। ਇਸ ਤਰ੍ਹਾਂ ਸਾਡੀ ਤੀਸਰੀ ਸਿਲਾਈ ਬਣ ਗਈ। ਹੁਣ ਚੌਥੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ।
ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਜਿਹੜੇ ਪੰਜ ਸਿੱਧੇ ਬਣਾਉਣੇ ਸੀ ਉਹ ਆਪਾਂ ਬਣਾ ਲਏ। ਇੱਥੇ ਹੁਣ ਇੱਕ ਕੁੰਡਾ ਹੋਰ ਸਿੱਧਾ ਆਏਗਾ ਜਿਹੜਾ ਤੁਹਾਨੂੰ ਸਿੱਧਾ ਨਜ਼ਰ ਆ ਰਿਹਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡੇ ਉਲਟੇ ਬਣਾ ਲੈਣੇ, ਇੱਕ, ਦੋ, ਤਿੰਨ। ਜਿਹੜੇ ਆਪਾਂ ਕੁੰਡੇ ਵਧਾਏ ਸੀ ਉਹ ਘਟਾ ਲਏ ਆ। ਹੁਣ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਦੋ, ਤਿੰਨ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਫਿਰ ਅਗਲੇ ਜਿਹੜੇ ਪੰਜ ਕੁੰਡੇ ਉਹ ਵੀ ਆਪਾਂ ਸਿੱਧੇ ਬਣਾਉਣੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਇਸ ਤਰ੍ਹਾਂ ਕਰਕੇ ਸਾਡੀਆਂ ਚਾਰ ਸਲਾਈਆਂ ਬਣ ਗਈਆਂ। ਇਹੀ ਚਾਰ ਸਲਾਈਆਂ ਜਿਹੜੀਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਇਸ ਤਰ੍ਹਾਂ ਨਾਲ, ਜਿਵੇਂ ਉੱਪਰ ਪਿਕਚਰ ਵਿੱਚ ਤੁਹਾਨੂੰ ਦਿਸ ਰਿਹਾ, ਇਸ ਤਰੀਕੇ ਦੇ ਨਾਲ ਸਾਡਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਣਾ ਹੈ। ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਡਿਜ਼ਾਈਨ ਹੈ। ਕਿਸੇ ਤਰ੍ਹਾਂ ਦੇ ਪ੍ਰੋਜੈਕਟ ਤੇ ਵੀ ਬਣਾ ਕੇ ਤੇ ਤੁਸੀਂ ਤਿਆਰ ਕਰ ਸਕਦੇ ਜੇ। ਤੇ ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ। ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।